ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਬਰਕਤ ਵੀਡੀਓ ਵਿੱਚ ਪ੍ਰੀਤ ਦੀ ਮੰਮੀ ਸੂਟ ਲੈ ਕੇ ਆਉਂਦੀ ਹੈ ਤੇ ਪ੍ਰੀਤ ਨੂੰ ਕਹਿੰਦੀ ਹੈ, ਸੂਟ ਪਾ ਕੇ ਦੇਖ ਲੈ, ਪਰ ਪ੍ਰੀਤ ਕਹਿੰਦੀ ਹੈ, ਮੈਂ ਨਹੀਂ ਪਾਉਣੇ। ਫਿਰ ਇਹਨਾਂ ਨੇ ਕਹਿਣਾ ਕਿ ਸੂਟਾਂ ਦੀ ਸਵਾਈ ਵੀ ਅਸੀਂ ਦਿੱਤੀ ਆ, ਮੈਂ ਹੋਰ ਬੇਇੱਜ਼ਤੀ ਨਹੀਂ ਕਰਵਾਉਣੀ, ਹੁਣ ਮੈਂ ਇੱਥੋਂ ਚਲੀ ਜਾਣਾ ਆ। ਫਿਰ ਸੰਦੀਪ ਕੋਲੋਂ ਲੰਘਦੀ ਆ ਤਾਂ ਪ੍ਰੀਤ ਕਹਿੰਦੀ ਆ, ਮੈਂ ਹੁਣ ਇੱਥੇ ਨਹੀਂ ਰਹਿਣਾ, ਮੈਂ ਅੱਜ ਹੀ ਘਰ ਚੱਲੀ ਆ। ਫਿਰ ਸੰਦੀਪ ਕਮਲ ਨੂੰ ਦੱਸਦੀ ਆ ਕਿ ਪ੍ਰੀਤ ਤਾਂ ਜਿੱਦ ਕਰੀ ਜਾਂਦੀ ਆ, ਮੈਂ ਹੁਣ ਨਹੀਂ ਰਹਿਣਾ, ਆਪਣੇ ਘਰ ਜਾਣਾ ਆ। ਕਮਲ ਕਹਿੰਦਾ, ਜਾਵੇ, ਮੈਂ ਨਹੀਂ ਹੁਣ ਕੁਝ ਕਹਿਣਾ। ਫਿਰ ਸੰਦੀਪ ਕਮਲ ਨੂੰ ਕਹਿੰਦੀ ਆ, ਰਿਸ਼ਤਿਆਂ ਨੂੰ ਬਚਾਉਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ, ਜੇ ਰਿਸ਼ਤੇ ਬਚਦੇ ਹੋਣ ਤਾਂ ਝੁਕਣਾ ਵੀ ਪੈਂਦਾ ਹੈ। ਸੰਦੀਪ ਕਮਲ ਕਮਲ ਸੰਦੀਪ ਦੇ ਨਾਲ ਚਲਾ ਜਾਂਦਾ ਹੈ ਤੇ ਸੰਦੀਪ ਪ੍ਰੀਤ ਨੂੰ ਕਹਿੰਦੀ ਆ, ਕਿੱਥੇ ਚੱਲੀ ਆ? ਪ੍ਰੀਤ ਕਹਿੰਦੀ, ਮੈਂ ਆਪਣੇ ਸਹੁਰੇ ਘਰ ਚੱਲੀ ਆ, ਹੁਣ ਨਹੀਂ ਰੁਕਣਾ, ਹੋਰ ਬੇਇੱਜ਼ਤੀ ਨਹੀਂ ਕਰਵਾਉਣੀ। ਸੰਦੀਪ ਕਹਿੰਦੀ, ਪ੍ਰੀਤ ਤੂੰ ਗੱਲ ਕਿਉਂ ਨਹੀਂ ਸਮਝਦੀ? ਫਿਰ ਪ੍ਰੀਤ ਘਰੋਂ ਬਾਹਰ ਚਲੀ ਜਾਂਦੀ ਹੈ, ਪਰ ਸੰਦੀਪ ਬਹੁਤ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਪ੍ਰੀਤ ਨਹੀਂ ਰੁਕਦੀ। ਫਿਰ ਸੰਦੀਪ ਘਰ ਆ ਕੇ ਕਮਲ ਨੂੰ ਭੇਜਦੀ ਹੈ ਕਿ ਪ੍ਰੀਤ ਨੂੰ ਘਰ ਛੱਡ ਆਓ। ਫਿਰ ਕਮਲ ਪ੍ਰੀਤ ਨੂੰ ਉਸਦੇ ਘਰ ਛੱਡ ਆਉਂਦਾ ਹੈ ਤੇ ਪ੍ਰੀਤ ਕਹਿੰਦੀ ਆ, ਹੁਣ ਇੱਥੋਂ ਮੁੜ ਜਾਓ, ਮੇਰੇ ਘਰ ਆਉਣ ਦੀ ਲੋੜ ਨਹੀਂ। ਕਮਲ ਚਲਾ ਜਾਂਦਾ ਹੈ। ਹੁਣ ਪ੍ਰੀਤ ਨੂੰ ਦੇਖ ਕੇ ਵਿੱਕੀ ਦਾ ਕੀ ਫੈਸਲਾ ਹੋਊਗਾ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।